ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਸਲਵਾਰ ਦੇ ਵਿੱਚ ਅੰਡਰਗਰਾਉਂਡ ਲਾਈਨਿੰਗ ਬਾਰੇ। ਤੇ ਜੇ ਤੁਸੀਂ ਇਵੇਂ ਅੰਡਰਗਰਾਉਂਡ ਸਾਰੀ ਸਲਵਾਰ ਦੇ ਵਿੱਚ ਲਾਈਨਿੰਗ ਲਗਾਉਂਗੇ, ਤੁਹਾਨੂੰ ਓਵਰਲੋਕ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੇ ਸਲਵਾਰ ਬਹੁਤ ਸੋਹਣੀ ਬਣਦੀ ਹੈ ਜੀ। ਦੇਖੋ ਜੀ, ਤੁਸੀਂ ਨਾ ਐਵੇਂ ਜਿਵੇਂ ਆਪਾਂ ਕਟਿੰਗ ਕਰਦੇ ਉਵੇਂ ਹੀ ਤੁਸੀਂ ਪੀਸ ਲੈ ਲੈਣਾ ਇਹ, ਜਿਵੇਂ ਚਾਹੇ ਤੁਸੀਂ ਇੱਧਰਲੀ ਸਾਈਡ ਤੋਂ ਸਿਲਾਈ ਲਗਾ ਲਓ ਵੀ ਲਾਈਨਿੰਗ ਤੁਹਾਡੀ ਉੱਤੇ ਹੋਵੇ, ਚਾਹੇ ਤੁਸੀਂ ਇੱਧਰਲੀ ਸਾਈਡ ਤੋਂ, ਉਹ ਤੁਹਾਡੀ ਮਰਜ਼ੀ ਹੈ। ਦੇਖੋ ਜੀ, ਇਹ ਹੈਗੇ ਜੀ ਦੋ ਪੀਸ ਆਪਣੇ ਲਾਈਨਿੰਗ ਦੇ, ਆਪਾਂ ਨੇ ਐਹੀ ਰੱਖਣੇ ਨੇ। ਤੇ ਇਹ ਹੈਗਾ ਜੀ ਕੱਪੜਾ ਸਲਵਾਰ ਦਾ। ਤੇ ਆਪਾਂ ਸਭ ਤੋਂ ਪਹਿਲਾਂ ਇੱਕ ਆਸਣ ਜੋੜਾਂਗੇ। ਤੁਸੀਂ ਸ਼ੁਰੂ ਕਰਨ ਲੱਗੇ ਤੇ ਇੱਥੇ ਪੱਕਾ ਕਰ ਦੇਣਾ ਜੀ ਕੱਪੜਾ, ਸੋਰੀ ਸਿਲਾਈ, ਤਾਂ ਕਿ ਇਹ ਆਪਣੀ ਉਧੜੇ ਨਾ। ਆ ਦੇਖੋ ਜੀ, ਦੋਵੇਂ ਪਾਸੇ ਇਹ ਹੈ ਲਾਈਨਿੰਗ ਆਪਣੀ। ਆਹ ਦੋਵੇਂ ਪਾਸੇ ਇਹਦੇ ਇੱਧਰ ਜਦ ਆਪਾਂ ਕਰਾਂਗੇ, ਦੇਖੋ ਤੁਸੀਂ ਐਵੇਂ ਆਹ ਇੱਕ ਪਾਸੇ ਲਾਈਨਿੰਗ ਆ ਜਾਣੀ ਹੈ ਆਪਣੀ ਤੇ ਇੱਕ ਪਾਸੇ ਆਪਣਾ ਇਹ ਆ ਜਾਣਾ। ਤੁਸੀਂ ਨਾ ਇਵੇਂ ਲੈ ਲੈਣਾ ਇਹ ਕੱਪੜਾ, ਤੁਸੀਂ ਲਾਈਨਿੰਗ ਇਹਦੇ ਨਾਲ ਇਹਦੀ ਕਰ ਦੇਣੀ, ਇਹਦੇ ਨਾਲ ਇਹਦੀ। ਆ ਦੇਖੋ ਜੀ, ਫਿਰ ਤੁਸੀਂ ਇੱਕ ਸਾਈਡ ਇਹਦੀ ਲੈਣੀ ਹੈ ਕੁੰਦੇ ਦੀ। ਆ ਦੇਖੋ ਜੀ, ਇੱਧਰ ਆਪਣਾ ਇਹ ਕੱਪੜਾ ਹੈ ਸਲਵਾਰ ਦਾ ਤੇ ਇਹ ਹੈਗੀ ਆਪਣੀ ਲਾਈਨਿੰਗ। ਤੁਸੀਂ ਐਵੇਂ ਰੱਖ ਲੈਣਾ, ਫਿਰ ਇਹਨੂੰ ਜਿਹੜਾ ਮਰਜ਼ੀ ਪਾਸਾ ਲੈ ਲੈਣਾ, ਚਾਹੇ ਉੱਧਰ ਵਾਲਾ ਕੁੰਦਾ ਲੈ ਲਓ ਪਹਿਲਾਂ, ਚਾਹੇ ਇੱਧਰ ਵਾਲਾ। ਤੇ ਫਿਰ ਜਿਹੜੀ ਇਹ ਲਾਈਨਿੰਗ ਹੈ, ਆਪਾਂ ਨੇ ਇਹ ਲਾਈਨਿੰਗ ਵਾਲੇ ਪਾਸੇ ਹੀ ਰੱਖਣੀ ਹੈ। ਇਹ ਹੁਣ ਗੋਡੇ ਹੈ, ਜਿਹਨੂੰ ਆਪਾਂ ਪੱਲੇ ਵੀ ਕਹਿ ਦਿੰਦੇ ਆ ਕਈ ਭੈਣਾਂ, ਇਹ ਆਪਾਂ ਨੇ ਇੱਥੇ ਰੱਖਣੀ ਜੀ। ਗੋ ਇਹ ਗੋਡਿਆਂ ਦਾ ਕੱਪੜਾ ਹੈ, ਆਪਾਂ ਨੇ ਲਾਈਨਿੰਗ ਨਾਲ ਲਾਈਨਿੰਗ ਟੱਚ ਕਰਨੀ ਹੈ। ਤੇ ਆ ਜਿਹੜਾ ਇਹ ਹੈ ਕੱਪੜਾ ਗੋਡਿਆਂ ਗੋਡੇ ਦਾ, ਇਹ ਇਹਨੂੰ ਆਪਾਂ ਇੱਥੇ ਰੱਖਾਂਗੇ ਇਹਦੇ ਨਾਲ। ਇਹਨੂੰ ਆਪਾਂ ਨੇ ਲਾਈਨਿੰਗ ਵਾਲਾ ਪਾਸਾ ਆਪਾਂ ਨੇ ਲਾਈਨਿੰਗ ਕਨੀ ਹੀ ਰੱਖਣਾ, ਇਹਦੇ ਨਾਲ ਇਹਦੇ ਉੱਤੇ ਨਹੀਂ ਲਾਈਨਿੰਗ ਰੱਖਣੀ ਹੈਗੀ। ਜਿਵੇਂ ਆਪਾਂ ਦੂ ਦੂਜੀ ਸਲਵਾਰ ਦੇ ਵਿੱਚ ਇਹਦੇ ਜਿਵੇਂ ਇੱਕ ਲਾਈਨਿੰਗ ਇੱਧਰ ਹੋ ਗਈ ਤੇ ਆਪਾਂ ਦੂਜੀ ਇੱਧਰ ਰੱਖਾਂਗੇ ਵੀ ਤਾਂ ਕਿ ਇੱਥੇ ਸਿਲਾਈ ਲਾ ਕੇ ਆਹ ਸਿੱਧਾ ਪਾਸਾ, ਐਵੇਂ ਨਹੀਂ ਰੱਖਣੀ ਹੈਗੀ। ਤੁਸੀਂ ਇਹਨੂੰ ਲਾਈਨਿੰਗ ਨੂੰ ਲਾਈਨਿੰਗ ਨਾਲ ਹੀ ਰੱਖਣਾ ਜੀ। ਸਾਰੀ ਸਲਵਾਰ ਦੇ ਵਿੱਚ ਲਾਈਨਿੰਗ ਨੂੰ ਲਾਈਨਿੰਗ ਨਾਲ ਰੱਖਣਾ ਤੇ ਮੇਨ ਫੈਬਰਿਕ ਹੈ ਜਿਹੜਾ ਆਪਣਾ ਇਹ ਸਲਵਾਰ ਦਾ, ਇਹਨੂੰ ਆਪਾਂ ਨੇ ਇੱਧਰ ਹੀ ਰੱਖਣਾ।
ਤੇ ਫਿਰ ਆਪਾਂ ਨੇ ਇਹ ਇੱਧਰ ਕਰ ਦੇਣਾ ਜੀ ਲਾਈਨਿੰਗ ਨੂੰ ਇਹਦੇ ਨਾਲ ਇੱਧਰ। ਤੇ ਆਹ ਦੇਖੋ ਜੀ, ਇਹ ਸਿਲਾਈ ਵੀ ਆਪਣੀ ਅੰਡਰਗਰਾਉਂਡ ਹੋਊਗੀ। ਹੁਣ ਇਹਦੇ ਨਾਲ ਲੱਗੂਗਾ ਜੀ ਦੂਜਾ ਕੁੰਦਾ। ਇਹਦੇ ਉੱਤੇ ਆਪਾਂ ਨੇ ਇਹ ਰੱਖਣਾ ਹੁਣ ਦੂਜਾ ਕੁੰਦਾ ਰੱਖ ਦੇਣਾ ਇਹਦੇ ਉੱਤੇ, ਤੇ ਇਹਦੀ ਜਿਹੜੀ ਲਾਈਨਿੰਗ ਹੈ ਆਪਾਂ ਇੱਧਰ ਰੱਖਾਂਗੇ ਲਾਈਨਿੰਗ ਵਾਲੀ ਸਾਈਡ। ਤੇ ਐਵੇਂ ਹੀ ਆਪਾਂ ਨੇ ਦੂਜੀ ਸਾਈਡ ਸਿਲਾਈ ਲਗਾ ਲੈਣੀ ਹੈ। ਤੇ ਲਾਸਟ ਦੇ ਵਿੱਚ ਆਪਾਂ ਇੱਕ ਆਸਣ ਸਭ ਤੋਂ ਲਾਸਟ ਦੇ ਵਿੱਚ ਜੋੜਾਂਗੇ ਤੇ ਇੱਕ ਸਭ ਤੋਂ ਪਹਿਲਾਂ। ਤੁਸੀਂ ਪਹਿਲਾਂ ਆਸਣ ਹੀ ਨਹੀਂ ਜੋੜਨੇ ਹੈਗੇ ਕਿਤੇ ਵੀ, ਪਹਿਲਾਂ ਆਪਾਂ ਆਸਣ ਜੋੜ ਲਈਏ ਫਿਰ ਬਾਅਦ 'ਚ ਪ੍ਰੋਬਲਮ ਹੁੰਦੀ ਹੈ। ਇਹ ਵਾਲੀ ਸਿਲਾਈ ਫਿਰ ਆਪਾਂ ਤੋਂ ਫੋਲਡ ਕਰਕੇ ਨਹੀਂ ਲੱਗਦੀ ਹੈਗੀ, ਕਿਉਂਕਿ ਆਸਣ ਆਪਾਂ ਨੇ ਫੋਲਡ ਕਰਕੇ ਲਗਾਉਣਾ ਹੁੰਦਾ ਲਾਸਟ ਵਾਲਾ। ਤੇ ਆਹ ਦੇਖੋ ਜੀ, ਐਵੇਂ ਆਪਾਂ ਨੇ ਇਹਨੂੰ ਇੱਧਰ ਕਰ ਦੇਣਾ ਤੇ ਇਹ ਵਾਲੀ ਸਿਲਾਈ ਵੀ ਵਿੱਚ ਹੋ ਗਈ ਆਪਣੀ ਅੰਡਰਗਰਾਉਂਡ ਇਹ ਵੀ। ਤੇ ਇਹ ਦੇਖੋ ਜੀ, ਇਹ ਹੈਗੇ ਜੀ ਆਹ ਗੋਡੇ ਸਲਵਾਰ ਦੇ, ਤੇ ਇਹ ਹੈਗਾ ਇਹਦਾ ਆਸਣ, ਤੇ ਰਹਿ ਗਈ ਆਹ ਇੱਕ ਸਾਈਡ, ਇਹਦੇ ਆਪਾਂ ਨੇ ਗੋਡੇ ਜੋੜਨੇ ਆ ਜੀ। ਤੁਸੀਂ ਲਾਈਨਿੰਗ ਵਾਲਾ ਪਾਸਾ ਵੀ ਉੱਤੇ ਕਰ ਸਕਦੇ ਹੋ। ਤੇ ਜਿਵੇਂ ਇਹ ਹੈਗਾ ਦੂਜਾ ਇਹ ਗੋਡਾ, ਇਹਨੂੰ ਆਪਾਂ ਇਹਦੇ ਹੇਠ ਰੱਖਾਂਗੇ ਤੇ ਲਾਈਨਿੰਗ ਜਿਹੜੀ ਇਹਦੀ ਉਹ ਆਪਾਂ ਲਾਈਨਿੰਗ ਦੇ ਉੱਤੇ ਰੱਖਾਂਗੇ। ਐਵੇਂ ਸਿਲਾਈ ਸਾਰੇ ਤੇ ਲਗਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਜੀ। ਤੇ ਗੋਡੇ ਤੋਂ ਬਾਅਦ ਆਪਣਾ ਇਹ ਲਾਸਟ ਕੁੰਦਾ ਰਹਿ ਗਿਆ ਜੀ, ਇਹਨੂੰ ਵੀ ਆਪਾਂ ਸੇਮ ਉਵੇਂ ਹੀ ਕੱਪੜੇ ਵਾਲੀ ਸਾਈਡ ਆਪਾਂ ਨੇ ਕੱਪੜਾ ਰੱਖਣਾ ਤੇ ਜਿਹੜੀ ਆਪਣੀ ਇਹ ਲਾਈਨਿੰਗ ਹੈ ਉਹਦੀ ਸਾਈਡ ਆਪਾਂ ਨੇ ਲਾਈਨਿੰਗ ਰੱਖਣੀ ਹੈ।
ਅਤੇ ਸਿਲਾਈ ਲਗਾਉਣ ਲੱਗੇ ਇੱਕ ਗੱਲ ਦਾ ਧਿਆਨ ਰੱਖਣਾ ਵੀ ਆਪਣਾ ਕੋਈ ਕੱਪੜਾ ਛੂਟੇ ਨਾ ਕਿਤੇ, ਵੀ ਆਪਾਂ ਇਹ ਵਾਲਾ ਕੱਪੜਾ ਜਿਹੜਾ ਆਪਣਾ ਪਿੱਛੇ ਰਹਿ ਜੇ ਜਾਂ ਜਾਂ ਇਹ ਵਾਲਾ ਕੱਪੜਾ ਆਪਣਾ ਪਿੱਛੇ ਰਹਿ ਜੂਗਾ, ਤਾਂ ਆਪਾਂ ਨੂੰ ਆਹ ਫਿਰ ਆਹ ਸਲਵਾਰ ਜਦ ਆਪਾਂ ਪਾਵਾਂਗੇ, ਬਣਾਵਾਂਗੇ, ਤਾਂ ਇਹ ਨਿਕਲ ਜਾਊਗਾ। ਤਾਂ ਫਿਰ ਇਹ ਸਿਲਾਈ ਜੇ ਪੌਂਚੇ ਬਣੇ ਹੋਣਗੇ ਜਾਂ ਫਿਰ ਉੱਪਰ ਵਲ ਵੀ ਪਏ ਹੋਣਗੇ, ਤੁਹਾਨੂੰ ਉਧੇੜਨੀ ਬਹੁਤ ਮੁਸ਼ਕਿਲ ਹੋ ਜਾਣੀ ਹੈ ਸਿਲਾਈ। ਤਾਂ ਕਰਕੇ ਤੁਸੀਂ ਜਾਂ ਤਾਂ ਫਿਰ ਤੁਹਾਡੇ ਉੱਤੋਂ ਹੈ ਨਾ ਵਲ ਸਲਵਾਰ ਦੀ ਉਧੇੜ ਕੇ ਠੀਕ ਕਰਨੀ ਪਊਗੀ। ਇਸ ਕਰਕੇ ਤੁਸੀਂ ਪਹਿਲਾਂ ਹੀ ਸਲ ਇਹ ਚਾਰ ਜਿਹੜੇ ਆਪਣੇ ਇਹ ਕੱਪੜੇ ਆ, ਯਾਨੀ ਕਿ ਦੋ ਆਪਣੀ ਇਹ ਲਾਈਨਿੰਗ ਹੋ ਗਈ ਅਤੇ ਦੋ ਆਪਣਾ ਇਹ ਇੱਕ ਕੁੰਦਾ ਅਤੇ ਇੱਕ ਇਹ ਸਲਵਾਰ ਦਾ ਗੋਡਾ, ਇਹਨੂੰ ਉਹ ਚਾਰਾਂ ਨੂੰ ਬਰਾਬਰ ਰੱਖ ਕੇ ਸਿਲਾਈ ਲਗਾਉਣੀ ਆ, ਆਪਣਾ ਕੋਈ ਛੂਟੇ ਨਾ, ਵੀ ਆਪਣਾ ਇੱਕ ਜੇ ਪਿੱਛੇ ਰਹਿ ਗਿਆ ਤਾਂ ਇਹ ਬਾਅਦ 'ਚ ਨਿਕਲ ਜੂਗਾ, ਤੁਹਾਨੂੰ ਮੁਸ਼ਕਿਲ ਹੋਊਗੀ। ਤਾਂ ਕਰਕੇ ਤੁਸੀਂ ਪਹਿਲਾਂ ਹੀ ਧਿਆਨ ਨਾਲ ਸਿਲਾਈ ਲਗਾਉਣੀ ਹੈ। ਅਤੇ ਤੁਸੀਂ ਚਾਹੇ ਚਾਹੋ ਤਾਂ ਇਹਦੇ 'ਤੇ ਡਬਲ ਸਿਲਾਈਆਂ ਵੀ ਲਗਾ ਸਕਦੇ ਹੋ, ਜਾਂ ਫਿਰ ਤੁਸੀਂ ਇੱਥੋਂ ਜਾਂ ਤੁਰੋਂਗੇ ਤੁਸੀਂ ਪੱਕਾ ਕਰ ਲੈਣਾ, ਜਾਂ ਫਿਰ ਤੁਸੀਂ ਇਹਨੂੰ ਬਰਾਬਰ ਰੱਖ ਕੇ ਧਿਆਨ ਨਾਲ ਇਹ ਸਿਲਾਈਆਂ ਲਗਾਉਣੀਆਂ ਵੀ ਆਪਣਾ ਕੋਈ ਕੱਪੜਾ ਰਹੇ ਨਾ। ਇਹ ਸਾਰੇ 'ਤੇ ਸਿਲਾਈ ਲਗਾ ਕੇ ਫਿਰ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੀ ਹਾਂ ਜੀ। ਅਤੇ ਇਹ ਦੇਖੋ ਜੀ, ਆਪਣੀ ਇਹ ਵਾਲੀ ਸਿਲਾਈਆਂ ਹੋ ਗਈਆਂ ਜੀ ਕੰਪਲੀਟ। ਅਤੇ ਲਾਸਟ ਦੇ ਵਿੱਚ ਇੱਕ ਆਸਣ ਰਹਿ ਗਿਆ ਜੀ ਆਪਣਾ, ਉਹ ਆਪਾਂ ਨੂੰ ਥੋੜ੍ਹਾ ਧਿਆਨ ਨਾਲ ਦੇਖਣਾ ਤੁਸੀਂ। ਜਿਨ੍ਹਾਂ ਭੈਣਾਂ ਨੂੰ ਐਵੇਂ ਸਲਵਾਰ ਅੰਡਰਗਰਾਊਂਡ ਆਉਂਦੀ ਹੈ ਤਾਂ ਉਹ ਤਾਂ ਚਲੋ ਠੀਕ ਹੈ, ਜਿਨ੍ਹਾਂ ਜਿਨ੍ਹਾਂ ਨੇ ਪਹਿਲੀ ਵਾਰੀ ਕਰਨੀ ਹੈ ਉਹ ਥੋੜ੍ਹਾ ਇਹ ਆਸਣ ਧਿਆਨ ਨਾਲ ਦੇਖਣ, ਕਿਉਂਕਿ ਲਾਸਟ ਦੇ ਵਿੱਚ ਹੀ ਬੰਦ ਹੁੰਦਾ ਇਹ ਆਸਣ, ਅਤੇ ਸ਼ੁਰੂ ਵੀ ਆਸਣ ਤੋਂ ਹੀ ਹੁੰਦਾ ਹੈ। ਇੱਕ ਆਸਣ ਤੋਂ ਸ਼ੁਰੂ ਹੁੰਦੀ ਹੈ ਅਤੇ ਦੂਜੇ ਆਸਣ 'ਤੇ ਇਹ ਬੰਦ ਹੁੰਦੀ ਹੈ, ਕਿਉਂਕਿ ਇਹ ਲੰਬੀਆਂ ਸਿਲਾਈਆਂ ਹੁੰਦੀਆਂ, ਇਹਦੇ ਵਿੱਚ ਆਪਾਂ ਇਹ ਬੰਦ ਨਹੀਂ ਕਰ ਸਕਦੇ ਹੈਗੇ ਇਹਨੂੰ ਸਾਰੀ ਸਲਵਾਰ ਨੂੰ। ਤੁਸੀਂ ਆਹ ਦੇਖੋ ਜੀ, ਇਹ ਸਾਰੀ ਅੰਡਰਗਰਾਊਂਡ ਹੋ ਗਈ। ਤੁਸੀਂ ਆਹ ਕੱਪੜੇ 'ਚ ਕੋਈ ਵਲ ਨਾ ਹੋਵੇ, ਵੀ ਕਈ ਵਾਰੀ ਐਵੇਂ ਘੁੰਮ ਜਾਵੇ, ਇਹ ਘੁੰਮਿਆ ਹੋਵੇ ਆਪਾਂ ਉਵੇਂ ਹੀ ਲਾ ਦਈਏ। ਤੁਸੀਂ ਐਨ ਚੈੱਕ ਕਰ ਲੈਣਾ ਵੀ ਇਹਦੇ ਵਿੱਚ ਵਲ ਨਾ ਹੋਵੇ ਕੋਈ, ਕਈ ਵਾਰੀ ਕੱਪੜਾ ਘੁੰਮ ਜਾਂਦਾ ਜੀ। ਆਹ ਦੇਖੋ, ਜਦ ਆਪਾਂ ਇਹ ਆਸਣ ਲਿਆਵਾਂਗੇ ਇੱਥੇ ਆਸਣ ਨਾਲ ਜੋੜਨ ਲਈ, ਦੇਖੋ ਐਵੇਂ ਹੋਊਗਾ ਇਹ, ਇੱਕ ਲਾਈਨਿੰਗ ਇੱਧਰ ਹੋਊਗੀ ਅਤੇ ਇੱਕ ਦੀ ਇੱਧਰ ਹੋਊਗੀ। ਤੁਸੀਂ ਕੋਈ ਵੀ ਇੱਕ ਪਾਸਾ ਲੈ ਲੈਣਾ, ਚਾਹੇ ਤੁਸੀਂ ਇੱਧਰ ਵਾਲਾ ਪਾਸਾ ਲੈ ਲਓ, ਚਾਹੇ ਤੁਸੀਂ ਇੱਧਰ ਵਾਲਾ ਲੈ ਲਓ। ਤੁਸੀਂ ਨਾ ਐਵੇਂ ਘੁਮਾ ਕੇ ਲਾਈਨਿੰਗ ਕਨੀ ਕਰ ਲੈਣਾ ਜੀ। ਇਹ ਐਵੇਂ ਹੋਊਗਾ ਨਾ, ਇੱਕ ਇੱਧਰ ਹੋਊਗਾ, ਇੱਕ ਇੱਧਰ। ਤੁਸੀਂ ਇਹਨੂੰ ਫੜ ਕੇ ਐਵੇਂ ਲਾਈਨਿੰਗ ਵਾਲਾ ਪਾਸਾ ਲਾਈਨਿੰਗ ਕਨੀ ਕਰ ਲੈਣਾ ਐਵੇਂ, ਠੀਕ ਹੈ ਜੀ। ਚਾਹੇ ਤੁਸੀਂ ਇਹ ਵਾਲਾ ਪਾਸਾ ਚਾਹੇ ਤੁਸੀਂ ਇਹ ਵਾਲਾ ਪਾਸਾ ਇੱਧਰ ਕਰ ਲਓ ਐਵੇਂ, ਚਾਹੇ ਤੁਸੀਂ ਇਹ ਵਾਲਾ ਪਾਸਾ ਇੱਧਰ ਕਰ ਲਓ ਐਵੇਂ। ਤੇ ਇਹਦੇ ਵਿੱਚ ਆਪਾਂ ਨੇ ਇਹ ਇੱਧਰ ਕੱਢ ਲੈਣਾ ਫਿਰ ਆਹ ਕੱਪੜਾ। ਇਹ ਤਾਂ ਜੇ ਤੁਸੀਂ ਮਸ਼ੀਨ 'ਤੇ ਰੱਖੋਗੇ ਇਹ ਨਾਲ ਦੀ ਨਾਲ ਕੱਢ ਲਿਓ। ਆਹ ਦੇਖੋ ਜੀ, ਇੱਥੇ ਇਹ ਪੱਕਾ ਕਰ ਲੈਣਾ। ਆਹ ਇੱਕ ਹੋ ਗਿਆ ਜੀ ਆਪਣਾ ਲਾਈਨਿੰਗ ਹੋ ਗਈ, ਇਹ ਆਪਣੀ ਦੂਜੀ ਲਾਈਨਿੰਗ ਹੋ ਗਈ, ਇਹ ਹੋ ਗਿਆ ਜੀ ਆਪਣਾ ਕੱਪੜਾ ਤੇ ਇਹ ਵੀ ਆਪਣਾ ਕੱਪੜਾ। ਆਹ ਦੇਖੋ ਜੀ, ਇਵੇਂ ਨਾ ਥੋੜ੍ਹਾ ਇਹ ਗੁੱਛਾ ਜਿਹਾ ਬਣ ਜਾਂਦਾ ਇੱਥੇ, ਤੁਸੀਂ ਧਿਆਨ ਨਾਲ ਕਰਿਓ ਇਹ। ਫਿਰ ਜਾਂ ਤੁਸੀਂ ਇਹਨੂੰ ਖੋਲੋਗੇ ਐਵੇਂ, ਇਹ ਆਪਣੇ ਆਪ ਠੀਕ ਹੋ ਜਾਣਾ। ਆਹ ਦੇਖੋ ਜੀ, ਜਿਹੜਾ ਕੱਪੜਾ ਆਪਣਾ ਇੱਥੇ ਇਕੱਠਾ ਹੋ ਗਿਆ ਸੀਗਾ, ਆਹ ਆਸਣ ਵੀ ਆਪਣਾ ਹੋ ਗਿਆ ਤੇ ਆਹ ਆਸਣ ਵੀ ਆਪਣਾ ਉਵੇਂ ਸੇਮ ਹੋ ਗਿਆ। ਫਿਰ ਤੁਸੀਂ ਤੇ ਲਾਈਨਿੰਗ ਵਾਲੀ ਸਲਵਾਰ 'ਤੇ ਤੁਸੀਂ ਇੱਥੇ ਇੱਕ ਸਿਲਾਈ ਲਗਾ ਲੈਣੀ ਹੈ ਤਾਂ ਕਿ ਤੁਹਾਨੂੰ ਵਲ ਪਾਉਣ 'ਚ ਕੋਈ ਪ੍ਰੋਬਲਮ ਨਾ ਆਵੇ। ਤੇ ਇਵੇਂ ਤੁਸੀਂ ਬੈਲਟ ਵੀ ਅੰਡਰਗਰਾਉਂਡ ਕਰ ਸਕਦੇ ਹੋ, ਲਾਈਨਿੰਗ ਵਾਲਾ ਪਾਸਾ ਲਾਈਨਿੰਗ ਕੰਨੀ ਰੱਖ ਕੇ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ thank you.